ਜਿਸ ਦੇ ਦੌਰਾਨ ਮੈਨੂੰ ਤਿੰਨ ਚਾਰ ਪੇਰੈਂਟਸ ਅਜਿਹੇ ਮਿਲੇ ਜਿਹੜੇ ਕਿ ਨਾ ਤਾਂ punjab ਦੇ ਸੀ ਤੇ ਨਾ ਹੀ ਉਹ ਸਿੱਖ ਸੀ। ਤਾਂ ਉਹਨਾਂ ਨੂੰ ਦੱਸਿਆ, ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ khalsa aid ਨੇ ਇਹਨਾਂ ਦੀ 6 ਲੱਖ ਦੀ ਹੈਲਪ ਕੀਤੀ ਹੈ, ਤਾਂ ਉਹਨਾਂ ਨੇ ਮੈਨੂੰ ਦੱਸਿਆ ਕਿ ਅਸੀਂ ਇਸ ਬਾਰੇ ਕੀ ਕਰੀਏ। ਤਾਂ ਮੈਂ ਉਹਨਾਂ ਨੂੰ ਨੰਬਰ ਦਿੱਤਾ khalsa aid ਦਾ, ਮੈਂ ਕਿਹਾ ਤੁਸੀਂ ਅਪਰੋਚ ਕਰੋ ਉਹਨਾਂ ਤੱਕ। ਉਹ ਕਹਿੰਦੇ ਵੀ ਸਾਡੀ ਹੈਲਪ ਨਹੀਂ ਕਰਨੀ, ਨਾ ਤਾਂ ਅਸੀਂ ਸਿੱਖ ਹਾਂ, ਨਾ ਅਸੀਂ punjab ਦੇ ਹਾਂ। ਮੈਂ ਕਿਹਾ ਤੁਸੀਂ ਉਹਨਾਂ ਨੂੰ ਇੱਕ ਵਾਰ ਫੋਨ ਕਰੋ। ਤਾਂ ਮੈਨੂੰ ਖੁਸ਼ੀ ਹੋਈ ਇਸ ਗੱਲ ਤੇ, ਜੇ ਤਿੰਨ ਚਾਰ ਮੈਂ ਪੇਸ਼ੈਂਟ ਨੂੰ ਨੰਬਰ ਦਿੱਤਾ ਸੀ, ਉਹਨਾਂ ਸਾਰਿਆਂ ਦੀ ਹੈਲਪ ਜਿਹੜੀ khalsa aid ਵੱਲੋਂ ਹੋਈ, ਜਿਸ ਦੇ ਹਰ 12 ਤੋਂ 15 ਦਿਨਾਂ ਬਾਅਦ ਬਲੱਡ ਲੱਗਦਾ ਸੀ। ਇਸ ਦਾ ਜਿਹੜਾ ਇਲਾਜ ਆ ਉਹ ਬੋਨ ਮੈਰੋ ਟ੍ਰਾਂਸਪਲਾਂਟ ਸੀ, ਪਰ ਜਿਸ ਦਾ ਖਰਚਾ ਬਹੁਤ ਜ਼ਿਆਦਾ ਡਾਕਟਰਾਂ ਦੁਆਰਾ ਦੱਸਿਆ ਗਿਆ 60 ਲੱਖ ਦੇ ਕਰੀਬ। ਤਾਂ ਇਹ ਹਿੰਮਤ ਨਹੀਂ ਸੀ ਪੈ ਰਹੀ ਕਿਉਂਕਿ ਇੰਨਾ ਪ੍ਰਬੰਧ ਨਹੀਂ ਸੀ ਕਿ ਬੇਟੇ ਦਾ ਇਲਾਜ ਕਰਵਾ ਸਕੀਏ। ਤਾਂ ਇਸ ਦੇ ਲਈ ਇੱਕ ਡੋਨਰ ਦੀ ਜ਼ਰੂਰਤ ਪੈਂਦੀ ਹੈ, ਜਿਹੜਾ ਕਿ ਸਾਨੂੰ ਜਰਮਨੀ ਤੋਂ ਮਿਲਿਆ। ਡਾਕਟਰ ਨੇ ਦੱਸਿਆ ਕਿ ਤੁਹਾਡੇ ਬੇਟੇ ਦਾ ਜਿਹੜਾ ਡੋਨਰ ਹੈ ਉਹ ਮਿਲ ਚੁੱਕਿਆ, ਤੁਸੀਂ ਆ ਕੇ ਗੱਲਬਾਤ ਕਰ ਸਕਦੇ ਹੋ। ਜਦ ਮੈਂ ਡਾਕਟਰ ਦੇ ਸਾਹਿਬ ਨਾਲ ਗੱਲ ਕੀਤੀ, ਉਹਨਾਂ ਨਾਲ ਗੱਲ ਕੀਤੀ, ਉਹਨਾਂ ਨੇ ਦੱਸਿਆ ਕਿ ਇਹਦਾ ਜਿਹੜਾ ਖਰਚਾ ਹੈ, ਉਹਨਾਂ ਮੈਨੂੰ 30 ਲੱਖ ਐਸਟੀਮੇਟ ਬਣਾ ਕੇ ਦਿੱਤਾ ਤੇ ਨਾਲ ਹੀ ਮੈਨੂੰ ਆਖਿਆ ਕਿ ਬੇਟੇ ਦੀ ਜਿਹੜੀ ਉਮਰ ਆ ਉਹ 11 ਸਾਲ ਹੋਣ ਕਰਕੇ ਤੇ ਬਾਹਰਲਾ ਡੋਨਰ ਕਰਕੇ ਕੰਪਲਿਕੇਸ਼ਨ ਆ ਜਿਹੜੀਆਂ ਉਹ ਬਹੁਤ ਜ਼ਿਆਦਾ ਹੋਣਗੀਆਂ, ਜਿਸ ਕਰਕੇ ਤੁਸੀਂ 20 ਤੋਂ 25 ਲੱਖ ਦਾ ਜਿਹੜਾ ਇੰਤਜ਼ਾਮ ਹੈ ਉਹ ਹੋਰ ਰੱਖਣਾ ਹੈ। ਤਾਂ ਸਾਰਾ ਜਿਹੜਾ ਕੁੱਲ ਮਿਲਾ ਕੇ ਖਰਚਾ ਸੀ ਉਹ 50 ਲੱਖ ਤੋਂ ਉੱਪਰ ਚਲਾ ਗਿਆ। ਤਾਂ ਬੜਾ ਔਖਾ ਹੋਇਆ ਪਿਆ ਸੀ। ਤੇ ਮੈਨੂੰ ਜਦੋਂ khalsa aid ਬਾਰੇ ਪਤਾ ਚੱਲਿਆ ਕਿ ਅਜਿਹੇ ਜਿਹੜੇ ਕੇਸ ਨੇ ਉਹਨਾਂ ਦੇ ਵਿੱਚ khalsa aid ਹੈਲਪ ਕਰਦੀ ਹੈ, ਤਾਂ ਮੈਂ khalsa aid ਤੱਕ ਅਪਰੋਚ ਕੀਤੀ। ਤਾਂ ਉਸ ਤੋਂ ਬਾਅਦ ਵੀਰ ਗੁਰਤੇਜ ਜੀ ਨੇ ਜਿਹੜੇ ਨੇ ਵੈਰੀਫਿਕੇਸ਼ਨ ਕੀਤੀ, ਉਸ ਤੋਂ ਬਾਅਦ ਕੇਸ ਆ ਜਿਹੜਾ ਉੱਪਰ ਚਲਾ ਗਿਆ। ਤਾਂ ਮੈਨੂੰ ਮਹੀਨੇ ਕੁ ਬਾਅਦ ਮੈਸੇਜ ਆਇਆ ਕਿ ਤੁਹਾਡੇ ਬੱਚੇ ਦੀ ਅਸੀਂ 6 ਲੱਖ ਦੇ ਨਾਲ ਜਿਹੜੀ ਹੈਲਪ ਕਰ ਰਹੇ ਹਾਂ। ਤਾਂ ਉਹ ਚੀਜ਼ ਨੇ ਮੈਨੂੰ ਬੜਾ ਹੌਸਲਾ ਦਿੱਤਾ ਕਿ ਯਾਰ ਆਪਾਂ ਕਰ ਸਕਦੇ ਹਾਂ, ਇਸ ਨੂੰ ਲਿਜਾ ਸਕਦੇ ਹਾਂ ਅੱਗੇ। ਤਾਂ ਉਸ ਤੋਂ ਬਾਅਦ ਫਿਰ ਮੈਂ ਹਰ ਇੱਕ ਨੂੰ ਮਿਲਿਆ, ਬੜੇ ਰੱਬ ਦੇ ਬੰਦੇ ਟੱਕਰੇ ਜਿਨ੍ਹਾਂ ਨੇ ਮੇਰੀ ਇਸ ਦੇ ਵਿੱਚ ਹੈਲਪ ਕੀਤੀ। ਤੇ ਅਖੀਰ ਕਰਦੇ ਕਰਾਉਂਦੇ ਸੰਗਤ ਦੇ ਸਹਿਯੋਗ ਦੇ ਨਾਲ ਹੈ ਜਿਹੜਾ ਬੇਟੇ ਦਾ ਇਲਾਜ ਹੋ ਚੁੱਕਿਆ ਹੈ। ਹੁਣ ਤੱਕ ਬੇਟੇ ਤੇ ਜਿਹੜਾ 52 ਲੱਖ ਰੁਪਏ ਲੱਗ ਚੁੱਕਿਆ ਹੈ। ਅੱਗੇ ਵੀ ਹਜੇ 10 ਲੱਖ ਦਾ ਖਰਚਾ ਹੋ ਰਿਹਾ, ਕਿਉਂਕਿ 1.5 ਸਾਲ ਇਹਦੀ ਮੈਡੀਸਨ ਆ ਜਿਹੜੀ ਚੱਲਣੀ। ਸਾਡੇ ਸਾਰੇ ਕੋਲ ਇੱਕ ਆਹ ਪ੍ਰੋਗਰਾਮ ਦਾ ਜਿਹੜਾ ਸੱਦਾ ਪੱਤਰ ਆਇਆ, ਜਿਸ ਦੇ ਉੱਪਰ ਇੱਕ ਲਿਖਿਆ ਲਾਈਨਾਂ ਕਿ ਮਾਨਸ ਕੀ ਜਾਤ ਸਭੇ ਏਕੋ ਪਹਿਚਾਨ ਲੋ। ਤਾਂ ਇਹ ਜਿਹੜੀ ਸੰਸਥਾ ਹੈ ਇਨਸਾਨੀਅਤ ਜ਼ਿੰਦਾਬਾਦ ਦਾ ਮੁੱਦਾ ਹੁੰਦੀ ਹੈ। ਮੈਂ ਇਹਨਾਂ ਚੀਜ਼ਾਂ ਨੂੰ ਫੀਲ ਕੀਤਾ ਕਿਉਂਕਿ ਹਸਪਤਾਲ ਦੇ ਵਿੱਚ ਮੈਨੂੰ ਪੂਰੇ 4.75 ਮਹੀਨੇ ਲੱਗੇ, ਜਿਸ ਦੇ ਦੌਰਾਨ ਮੈਨੂੰ ਤਿੰਨ ਚਾਰ ਪੇਰੈਂਟਸ ਅਜਿਹੇ ਮਿਲੇ ਜਿਹੜੇ ਕਿ ਨਾ ਤਾਂ punjab ਦੇ ਸੀ ਤੇ ਨਾ ਹੀ ਉਹ ਸਿੱਖ ਸੀ। ਤਾਂ ਉਹਨਾਂ ਨੂੰ ਦੱਸਿਆ, ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ khalsa aid ਨੇ ਇਹਨਾਂ ਦੀ 6 ਲੱਖ ਦੀ ਹੈਲਪ ਕੀਤੀ ਹੈ, ਤਾਂ ਉਹਨਾਂ ਨੇ ਮੈਨੂੰ ਦੱਸਿਆ ਕਿ ਅਸੀਂ ਇਸ ਬਾਰੇ ਕੀ ਕਰੀਏ। ਤਾਂ ਮੈਂ ਉਹਨਾਂ ਨੂੰ ਨੰਬਰ ਦਿੱਤਾ khalsa aid ਦਾ, ਮੈਂ ਕਿਹਾ ਤੁਸੀਂ ਅਪਰੋਚ ਕਰੋ ਉਹਨਾਂ ਤੱਕ। ਉਹ ਕਹਿੰਦੇ ਵੀ ਸਾਡੀ ਹੈਲਪ ਨਹੀਂ ਕਰਨੀ, ਨਾ ਤਾਂ ਅਸੀਂ ਸਿੱਖ ਹਾਂ, ਨਾ ਅਸੀਂ punjab ਦੇ ਹਾਂ। ਮੈਂ ਕਿਹਾ ਤੁਸੀਂ ਉਹਨਾਂ ਨੂੰ ਇੱਕ ਵਾਰ ਫੋਨ ਕਰੋ। ਤਾਂ ਮੈਨੂੰ ਖੁਸ਼ੀ ਹੋਈ ਇਸ ਗੱਲ ਤੇ, ਜੇ ਤਿੰਨ ਚਾਰ ਮੈਂ ਪੇਸ਼ੈਂਟ ਨੂੰ ਨੰਬਰ ਦਿੱਤਾ ਸੀ, ਉਹਨਾਂ ਸਾਰਿਆਂ ਦੀ ਹੈਲਪ ਜਿਹੜੀ khalsa aid ਵੱਲੋਂ ਹੋਈ। ਤਾਂ ਬਹੁਤ ਬਹੁਤ ਧੰਨਵਾਦ khalsa aid ਦਾ, ਜਿਹੜੀ ਕਿ ਮਨੁੱਖਤਾ ਦੇ ਇਸ ਕਾਰਜਾਂ ਦੇ ਵਿੱਚ ਲੱਗੀ ਹੋਈ ਹੈ। ਤੇ ਇੱਕ ਮੈਂ ਇਸ ਥੈਲਾਸੀਮੀਆ ਬਿਮਾਰੀ ਬਾਰੇ ਥੋੜ੍ਹਾ ਦੱਸਣਾ ਚਾਹੁੰਦਾ 1 ਮਿੰਟ ਦੇ ਵਿੱਚ ਹੀ।
ਥੈਲਾਸੀਮੀਆ ਜਿਹੜਾ ਰੋਗ ਹੈ, ਇਹ ਬੱਚਾ ਆਪਣੀ ਮਾਂ ਦੇ ਪੇਟ ਤੋਂ ਲੈ ਕੇ ਪੈਦਾ ਹੁੰਦਾ ਹੈ। ਥੈਲਾਸੀਮੀਆ ਬੱਚੇ ਦਾ ਆਪਣਾ ਬਲੱਡ ਨਹੀਂ ਬਣਦਾ। ਹਰ 12 ਤੋਂ 15 ਦਿਨਾਂ ਬਾਅਦ ਉਹਦੇ ਬਲੱਡ ਲੱਗਦਾ ਤੇ ਸਾਰੀ ਉਮਰ ਹੈ ਜਿਹੜਾ ਉਹਦੇ ਬਲੱਡ ਲੱਗਦਾ ਰਹਿੰਦਾ। ਬੱਚੇ ਦੀ ਜਿਹੜੀ ਜ਼ਿੰਦਗੀ ਹੈ, ਉਹ ਬਲੱਡ ਦੇ ਉੱਤੇ ਨਿਰਭਰ ਹੋ ਜਾਂਦੀ ਹੈ। ਇਸ ਦੇ ਜਿਹੜਾ ਹੋਣ ਦਾ ਕਾਰਨ ਹੈ, ਉਹ ਮੀਆਂ ਬੀਬੀ ਜਿਹੜਾ ਕਿ ਮਾਂ ਪਿਓ ਆ ਬੱਚੇ ਦਾ, ਉਹਦਾ ਥੈਲਾਸੀਮੀਆ ਮਾਈਨਰ ਹੋਣਾ। ਇੱਕ ਥੈਲਾਸੀਮੀਆ ਮਾਈਨਰ ਇਨਸਾਨ ਹੈ ਜਿਹੜਾ, ਉਹ ਆਪਣੀ ਨਾਰਮਲ ਜ਼ਿੰਦਗੀ ਜਿਉਂਦਾ ਹੈ। ਪਰ ਜਦੋਂ ਇੱਕ ਥੈਲਾਸੀਮੀਆ ਮਾਈਨਰ ਦੀ ਇੱਕ ਥੈਲਾਸੀਮੀਆ ਮਾਈਨਰ ਦੇ ਨਾਲ ਮੈਰਿਜ ਹੋ ਜਾਂਦੀ ਹੈ, ਵਿਆਹ ਹੋ ਜਾਂਦਾ ਹੈ, ਤਾਂ 25% ਚਾਂਸ ਨੇ ਕਿ ਉਹਨਾਂ ਦਾ ਹੋਣ ਵਾਲਾ ਜਿਹੜਾ ਬੱਚਾ ਹੈ, ਉਹ ਥੈਲਾਸੀਮੀਆ ਮੇਜਰ ਪੈਦਾ ਹੋਵੇਗਾ। ਭਾਵ ਉਸ ਦਾ ਬਲੱਡ ਨਹੀਂ ਬਣੇਗਾ ਤੇ ਉਸ ਨੂੰ ਸਾਰੀ ਉਮਰ ਜਿਹੜਾ ਬਲੱਡ ਲੱਗਦਾ ਰਹੇਗਾ। ਤਾਂ ਸਤਿਕਾਰਯੋਗ ਸਾਥੀਓ, ਸਮਝਦਾਰੀ ਇਸੇ ਦੇ ਵਿੱਚ ਹੈ। ਅਸੀਂ ਆਪਣੇ ਬੇਟੇ ਬੇਟੀਆਂ ਦੀ ਸ਼ਾਦੀਆਂ ਕਰਦੇ ਹਾਂ, ਅੱਗੇ ਉਹ ਬੱਚਾ ਪਲਾਨ ਕਰਦੇ ਆ, ਤਾਂ ਬੱਚਾ ਲੈਣ ਤੋਂ ਪਹਿਲਾਂ ਇੱਕ HPLC ਨਾਮ ਦਾ ਬਲੱਡ ਟੈਸਟ ਹੈ, ਜਿਹੜਾ ਕਿ ਕਰਵਾਉਣਾ ਬਹੁਤ ਜ਼ਰੂਰੀ ਹੈ, ਜਿਸ ਤੋਂ ਸਾਨੂੰ ਇਹ ਪਤਾ ਚੱਲ ਜਾਂਦਾ ਕਿ ਕਿਤੇ ਅਸੀਂ ਥੈਲਾਸੀਮੀਆ ਮਾਈਨਰ ਤਾਂ ਨਹੀਂ। ਇਸ ਦੇ ਬਚਾਅ ਦੇ ਵਿੱਚ ਹੀ ਇਹ ਹੈ ਕਿ ਇਸ ਨੂੰ ਵਧਣ ਤੋਂ ਰੋਕਿਆ ਜਾ ਸਕੇ, ਕਿਉਂਕਿ ਜੇਕਰ ਕਿਸੇ ਘਰ ਕੋਈ ਥੈਲਾਸੀਮੀਆ ਬੱਚਾ ਪੈਦਾ ਹੋ ਗਿਆ, ਤਾਂ ਇਹ ਸਮਝੋ ਕਿ ਤੁਹਾਡੀ ਜ਼ਿੰਦਗੀ ਦੀ ਜਿਹੜੀ ਗੱਡੀ ਹੈ ਨਾ, ਉਹ ਇਹੋ ਜਿਹੇ ਟਰੈਕ ਤੇ ਚੜ੍ਹ ਜਾਂਦੀ ਹੈ ਜਿੱਥੇ ਦੁੱਖ ਤੇ ਤਕਲੀਫਾਂ ਤੋਂ ਸਿਵਾਏ ਸਾਨੂੰ ਕੁਛ ਨਜ਼ਰ ਨਹੀਂ ਆਉਂਦਾ। ਤਾਂ ਇੱਕ ਮੈਂ khalsa aid ਬਾਰੇ ਤੁਹਾਨੂੰ ਕਹਿਣਾ ਚਾਹੁੰਦਾ ਕਿ ਅਸੀਂ ਆਪਣਾ ਦਸਵੰਧ ਦਿੰਦੇ ਹਾਂ, ਤਾਂ ਕੋਸ਼ਿਸ਼ ਕਰੀਏ ਕਿ ਅਸੀਂ ਆਪਣਾ ਦਸਵੰਧ ਹੈ ਜਿਹੜਾ ਇਸ ਸੰਸਥਾ ਨੂੰ ਦੇਈਏ, ਕਿਉਂਕਿ ਘੱਟੋ ਘੱਟ ਸਾਨੂੰ ਇੱਥੇ ਤਸੱਲੀ ਹੋ ਜਾਂਦੀ ਹੈ ਕਿ ਸਾਡਾ ਦਿੱਤਾ ਹੋਇਆ ਦਸਵੰਧ ਹੈ, ਉਹ ਕਿਸੇ ਜ਼ਰੂਰਤਮੰਦ ਦੇ ਉੱਪਰ ਲੱਗ ਰਿਹਾ। ਦੂਸਰਾ ਕੀ ਹੈ ਕਿ khalsa aid ਦੁਆਰਾ ਕਾਫੀ ਪ੍ਰੋਜੈਕਟ ਚਲਾਏ ਜਾ ਰਹੇ ਨੇ। ਇਹਨਾਂ ਪ੍ਰੋਜੈਕਟਾਂ ਲਈ ਸਾਨੂੰ ਇਸ ਸੰਸਥਾ ਨੂੰ ਇੱਕ ਮੈਨ ਪਾਵਰ ਦੀ ਵੀ ਜ਼ਰੂਰਤ ਰਹਿੰਦੀ ਹੈ, ਤਾਂ ਉੱਥੇ ਅਸੀਂ ਆਪਣਾ ਸਮਾਂ ਵੀ ਇਸ ਸੰਸਥਾ ਨੂੰ ਦਈਏ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਡੇ ਸੁਨੇਹੇ ਨੂੰ ਅੱਗੇ ਲਾਇਓ। HPLC ਨਾਮ ਦਾ ਬਲੱਡ ਟੈਸਟ ਬੱਚਾ ਲੈਣ ਤੋਂ ਪਹਿਲਾਂ ਬਹੁਤ ਜ਼ਰੂਰੀ ਹੈ। ਸਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ।